ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਟਾਈਮ ਹੋ ਗਿਆ ਜੀ ਸਵੇਰ ਦਾ ਪੌਣੇ ਛੇ ਦਾ ਤੇ ਤਰੀਕ ਅੱਜ ਹੈਗੀ ਆ ਤਿੰਨ। ਤੇ ਸਵੇਰ ਨਾ ਅੱਜ ਫੇਰ ਬੱਦਲ ਹੋਏ ਪਏ ਨੇ, ਮੌਸਮ ਬਹੁਤ ਠੰਡਾ ਹੈਗਾ। ਤੇ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਲਿੱਪ ਬਣਾ ਕੇ ਵੀ ਸ਼ੇਅਰ ਕੀਤੀ ਆ, ਜਿਹੜਾ ਸਵੇਰ ਦਾ ਵਿਊ ਆਪਣਾ ਇੱਧਰ ਦਾ ਹਨਾ। ਸਵੇਰੇ ਬਹੁਤ ਸ਼ਾਂਤੀ ਹੁੰਦੀ ਆ, ਪੰਛੀਆਂ ਦੀ ਚਹਿਚਹਾਟ, ਗੁਰਦੁਆਰਾ ਸਾਹਿਬ ਤੋਂ ਗੁਰਬਾਣੀ ਦੀ ਜਿਹੜੀ ਆਵਾਜ਼ ਆਉਂਦੀ ਆ, ਇਹ ਸਾਰੀਆਂ ਚੀਜ਼ਾਂ ਸਵੇਰੇ ਸਵੇਰੇ ਮਨ ਨੂੰ ਇੰਨਾ ਕੁ ਸਕੂਨ ਦਿੰਦੀਆਂ ਕਿ ਇਹਦੇ ਅੱਗੇ ਦੁਨੀਆ ਦੀ ਆਪਾਂ ਕਹਿੰਦੇ ਮਹਿੰਗੀ ਤੋਂ ਮਹਿੰਗੀ ਚੀਜ਼ ਵੀ ਫੇਲ ਆ ਹਨਾ। ਇਹ ਇੰਨਾ ਕੁ ਸਕੂਨ ਦਿੰਦੀ ਆ ਮਨ ਨੂੰ। ਤੇ ਮੇਰੀ ਆਦਤ ਹੈ ਵੀ ਰੋਜ਼ ਸਵੇਰੇ ਇੱਕ ਵਾਰੀ ਉੱਠ ਕੇ ਮੈਂ ਇੱਧਰ ਆਉਣਾ ਹੀ ਆਉਣਾ, ਖਾਸ ਕਰ ਜਦੋਂ ਮੀਂਹ ਵਾਲਾ ਮੌਸਮ ਹੋਵੇ, ਬੱਦਲ ਹੋਣ, ਉਹ ਤਾਂ ਫਿਰ ਹੋਰ ਵੀ ਜ਼ਿਆਦਾ ਸੋਹਣਾ ਲੱਗਦਾ ਖੇਤਾਂ ਦੀ ਹਰਿਆਲੀ। ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜੀ ਕਲਿੱਪ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਕਿੰਨੀ ਕੁ ਵਧੀਆ ਲੱਗੀ, ਕਿਉਂਕਿ ਮੈਂ ਵੀ ਬਾਅਦ ਵਿੱਚ ਬਣਾਉਣ ਤੋਂ ਬਾਅਦ ਚ ਦੇਖੀ ਸੀਗੀ, ਬਹੁਤ ਹੀ ਖੁਸ਼ ਮੈਨੂੰ ਸੋਹਣੀ ਲੱਗੀ, ਬਹੁਤ ਹੀ ਸਕੂਨ ਭਰੀ ਲੱਗੀ। ਸੋ ਹੁਣ ਮੈਂ ਲੱਗਦੀ ਹੈ ਘਰ ਦੇ ਕੰਮ ਧੰਦੇ ਕਰਨ ਤੇ ਵੀਡੀਓ ਤੇ ਤੁਸੀਂ ਬਣੇ ਰਹੋ ਤੇ ਚੈਨਲ ਨੂੰ ਕਰਿਓ ਵੱਧ ਤੋਂ ਵੱਧ ਸਪੋਰਟ ਜੀ।
ਹਾਂਜੀ, ਹੁਣ ਟਾਈਮ ਹੋ ਗਿਆ ਜੀ ਇੱਥੇ ਦੁਪਹਿਰ ਦਾ, ਤੇ ਦੁਪਹਿਰ ਦੇ ਹੋ ਗਏ ਸੀ ਇੱਥੇ ਸਾਢੇ ਬਾਰਾਂ, ਪੌਣੇ ਇੱਕ ਦਾ ਟਾਈਮ ਸੀਗਾ। ਤੇ ਮੈਂ ਲੱਗੀ ਸੀ ਹੁਣ ਕੱਪੜਿਆਂ ਦੀ ਤਹਿ ਲਾਉਣ। ਕੱਪੜੇ ਮੈਂ ਕੁਛ ਆਥਣੇ ਧੋਤੇ ਸੀ ਕੱਲ੍ਹ ਤੇ ਕੁਛ ਸਵੇਰੇ ਧੋਤੇ ਸੀ ਅੱਜ, ਉਹ ਵੀ ਸੁੱਕ ਗਏ ਸੀਗੇ। ਤੇ ਮੈਂ ਕਿਹਾ ਚਲੋ ਫਟਾਫਟ ਇਹਨਾਂ ਦੀ ਤਹਿ ਲਾ ਕੇ ਵੀ ਅਲਮਾਰੀ ਦੇ ਵਿੱਚ ਰੱਖਦਾ। ਤੇ ਅਰਮਾਨ ਵੀ ਸਕੂਲੋਂ ਆ ਗਿਆ ਸੀਗਾ ਤੇ ਉਹਨੂੰ ਮੈਂ ਰੋਟੀ ਪਾਣੀ ਦੇਤਾ ਸੀਗਾ ਤੇ ਉਹ ਲੱਗਿਆ ਹੋਇਆ ਸੀ ਪਸ਼ੂਆਂ ਕੰਨੀ ਗੋਹਾ ਇਕੱਠਾ ਕਰਨ। ਮੈਂ ਕਿਹਾ ਪੁੱਤ ਗੋਹਾ ਇਕੱਠਾ ਕਰਕੇ ਬੱਠਲ 'ਚ ਪਾ ਦੇ, ਵਿੱਚ ਦੀ ਭੱਜ ਕੇ ਫਟਾਫਟ ਸਿੱਟ ਆਉਂਗੀ। ਮੈਂ ਕਿਹਾ ਬਾਹਲਾ ਇਕੱਠਾ ਨਹੀਂ ਹੁੰਦਾ, ਤੇ ਮੈਂ ਕਿਹਾ ਫਿਰ ਨਹੀਂ ਤਾਂ ਨਾ ਬਹੁਤ ਜ਼ਿਆਦਾ ਇਕੱਠਾ ਹੋ ਜਾਂਦਾ, ਫਿਰ ਇਕੱਠਾ ਜਿਹਾ ਕੰਮ ਨਾ ਗਰਮੀ ਦੇ ਵਿੱਚ ਕਰਨਾ ਔਖਾ ਜਿਹਾ ਲੱਗਦਾ। ਕਈ ਵਾਰੀ ਇੱਦਾਂ ਵੀ ਹੁੰਦਾ ਜਦੋਂ ਮੈਂ ਬਿਮਾਰ ਹੁੰਦੀ ਆ ਨਾ, ਫਿਰ ਇਹਦੇ ਡੈਡੀ ਵਿਚਾਰੇ ਹੈਲਪ ਕਰ ਦਿੰਦੇ, ਉਹ ਸਿੱਟ ਦਿੰਦੇ, ਉਹ ਕਹਿੰਦੇ ਵੀ ਤੂੰ ਰਹਿਣ ਦੇ, ਮੈਂ ਸਿੱਟ ਦੂੰਗਾ।
ਕਈ ਵਾਰੀ ਜਦੋਂ ਬਿਮਾਰ ਹੁੰਦੇ ਆ, ਫਿਰ ਇੱਕ ਦੂਜੇ ਦੀ ਹੈਲਪ ਵੀ ਕਰ ਦਿੰਦੇ ਆ ਕੰਮ ਧੰਦੇ ਵਿੱਚ। ਤੇ ਚਲੋ ਇਹ ਹੁੰਦਾ ਹਨਾ, ਬਾਹਰੋਂ ਕਿਸੇ ਨੂੰ ਸੱਦ ਕੇ ਕਿਸੇ ਤੋਂ ਕੰਮ ਕਰਾਉਣ ਤੋਂ ਚੰਗਾ ਆਪ ਪਰਿਵਾਰ ਹੀ ਇੱਕ ਦੂਜੇ ਦੀ ਹੈਲਪ ਕਰ ਦੋ ਜਦੋਂ ਕਿਸੇ ਦੀ ਸਿਹਤ ਠੀਕ ਨਹੀਂ, ਉਹ ਵਧੀਆ ਹੈਗਾ ਹਨਾ। ਨਾਲੇ ਤਾਂ ਤਸੱਲੀ ਬਖਸ਼ ਆਪਾਂ ਕੰਮ ਕਰ ਲੈਂਦੇ ਹਾਂ ਆਪਦਾ, ਤੇ ਨਾਲੇ ਐਂ ਹੁੰਦਾ ਵੀ ਚਲੋ ਬਾਹਰੋਂ ਕਿਸੇ ਨੂੰ ਸੱਦਾਂਗੇ ਹਨਾ, ਤੇ ਫਿਰ ਆਪਾਂ ਓਬਵੀਅਸਲੀ ਫ੍ਰੀ 'ਚ ਤਾਂ ਕੰਮ ਕਰਾਵਾਂਗੇ ਨਹੀਂ, ਤੇ ਇਹ ਹੁੰਦਾ ਵੀ ਉਹੀ ਚਾਰ ਪੈਸੇ ਕਿਤੇ ਹੋਰ ਕੰਮ ਆਉਣਗੇ ਹਨਾ। ਤੇ ਲਓ ਜੀ, ਇੱਥੇ ਮੇਰੇ ਤਕਰੀਬਨ ਕੱਪੜਿਆਂ ਤੇ ਵੀ ਲੱਗ ਗਈ ਸੀਗੀ। ਤੇ ਅਰਮਾਨ ਆਇਆ ਸੀ ਉਧਰੋਂ ਹੁਣ ਗੋਹਾ ਇਕੱਠਾ ਕਰਕੇ, ਤੇ ਉਹ ਆਪਦਾ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਹੁਣ ਬਹਿ ਕੇ ਨਾ ਉਹਦੀ ਥੋੜ੍ਹੀ ਜਿਹੀ ਕਾਪੀ ਕੰਪਲੀਟ ਕਰਨ ਵਾਲੀ ਰਹਿੰਦੀ ਸੀ, ਮੈਂ ਕਿਹਾ ਉਹ ਕੰਪਲੀਟ ਕਰ ਲਾ ਆਪਣੀ। ਤੇ ਉਹ ਕਹਿੰਦਾ ਚਲੋ ਠੀਕ ਆ। ਤੇ ਅਰਮਾਨ ਦੇ ਡੈਡੀ ਹਾਲੇ ਆਏ ਨਹੀਂ, ਉਹਨਾਂ ਨੇ ਆਉਣਾ ਸੀ ਠਹਿਰ ਕੇ। ਮੈਂ ਕਿਹਾ ਚਲੋ ਜਿਹੜੀ ਦੁਪਹਿਰ ਦੀ ਚਾਹ, ਅਰਮਾਨ ਤਾਂ ਕਹਿੰਦਾ ਸੀ, ਕਹਿੰਦਾ ਮੰਮੀ ਬਣਾ ਲਓ ਚਾਹ। ਮੈਂ ਕਿਹਾ ਵੀ ਹਾਲੇ ਥੋੜ੍ਹਾ ਠਹਿਰ ਜਾ, ਤੇਰੇ ਡੈਡੀ ਨੇ ਆਉਣ ਆ ਹੀ ਜਾਣਾ ਘੰਟੇ ਕੁ ਤੱਕ। ਮੈਂ ਕਿਹਾ ਫਿਰ ਉਹ ਥੋੜ੍ਹਾ ਠਹਿਰ ਕੇ ਬਣਾਉਣੀ ਆ ਫਿਰ, ਨਹੀਂ ਤਾਂ ਹਨਾ ਜਾਂ ਤਾਂ ਦੁਬਾਰਾ ਚਾਹ ਬਣਾਉਣੀ ਪਊਗੀ ਜਾਂ ਫਿਰ ਉਹ ਠੰਡੀ ਹੋ ਜਾਊਗੀ। ਤੇ ਇੱਥੇ ਜੀ ਹੁਣ ਟਾਈਮ ਹੋ ਗਿਆ ਸੀ ਆਥਣ ਦਾ, ਤੇ ਆਥਣ ਦੇ ਇੱਥੇ ਵੱਜ ਗਏ ਸੀ, ਤੁਸੀਂ ਐ ਮੰਨ ਲਓ ਵੀ ਪੌਣੇ ਕੁ ਪੰਜ ਦਾ ਟਾਈਮ ਸੀਗਾ। ਤੇ ਮੈਂ ਅਰਮਾਨ ਨੂੰ ਆਖਿਆ, ਮੈਂ ਕਿਹਾ ਅਰਮਾਨ ਜਿਹੜੀ ਆਹ ਦੋ ਬੱਠਲ ਆਏ ਵੀ ਮੈਨੂੰ ਗੋਹੇ ਦੇ ਚਕਾ ਦੇ, ਮੈਂ ਫਟਾਫਟ ਇਹ ਵੀ ਸਿੱਟ ਦੇਵਾਂ। ਤੇ ਮੈਂ ਕਿਹਾ ਸਵੇਰੇ ਘੱਟ ਹੋਊਗਾ, ਨਹੀਂ ਤਾਂ ਫਿਰ ਹਨਾ ਸਵੇਰੇ ਬਹੁਤ ਜ਼ਿਆਦਾ ਗੋਹਾ ਹੋ ਜਾਂਦਾ। ਤੇ ਇੱਕ ਨਾ ਬੈੜੀਆਂ ਦੀ ਆਦਤ ਹੁੰਦੀ ਆ, ਮੱਝਾਂ ਜਿਹੜੀਆਂ ਹੁੰਦੀਆਂ ਉਹ ਇਦਾਂ ਗੋਹਾ ਨਹੀਂ ਕਰਦੀਆਂ, ਉਹ ਜਿਵੇਂ ਫੋਸ ਜਿਹੜਾ ਹੁੰਦਾ ਨਾ ਖੁੱਲ੍ਹਾ ਜਿਹਾ ਕਰ ਦਿੰਦੀਆਂ, ਮਤਲਬ ਕਿ ਐਂ ਨਹੀਂ ਹੈਗਾ ਵੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਗੋਹਾ ਕਰਨਗੀਆਂ। ਬੈੜੀਆਂ ਦੀ ਪਤਾ ਨਹੀਂ ਕੀ ਆਦਤ ਹੁੰਦੀ ਆ, ਇਹਨਾਂ ਨੇ ਦੋ ਦੋ ਮਿੰਟ ਬਾਅਦ ਗੋਹਾ ਕਰੀ ਜਾਣਾ। ਤੇ ਫੋਸ ਇਹਨਾਂ ਦਾ ਛੋਟਾ ਹੁੰਦਾ, ਪਰ ਇਹਨਾਂ ਨੇ ਆਦਤ ਹੁੰਦੀ ਆ, ਪਤਾ ਨਹੀਂ ਇਹ ਕਿਉਂ ਇਦਾਂ ਹੁੰਦੀ ਆ। ਤੇ ਲਓ ਜੀ, ਇੱਥੇ ਮੇਰੇ ਵੈਸੇ ਜ਼ਿਆਦਾ ਬੱਠਲ ਤਾਂ ਹੈ ਨਹੀਂ ਸੀ, ਇੱਥੇ ਨਾ ਜਿਹੜਾ ਲਾਸਟ ਵਾਲਾ ਬੱਠਲ ਸੀ ਮੈਂ ਹੱਥ ਛੱਡ ਕੇ ਗੋਹਾ ਸਿੱਟ ਰਹੀ ਸੀ। ਮੈਂ ਅਰਮਾਨ ਨੂੰ ਦੱਸ ਰਹੀ ਸੀ, ਮੈਂ ਕਿਹਾ ਅਰਮਾਨ ਪੁਰਾਣੇ ਟਾਈਮ ਦੇ ਵਿੱਚ ਨਾ ਜਿਹੜੇ ਬਜ਼ੁਰਗ ਮਾਤਾਵਾਂ ਹੁੰਦੀਆਂ ਸੀ ਉੱਪਰ ਪੂਰੇ ਭਰੇ ਹੋਏ ਬੱਠਲ ਵੀ ਇੱਦਾਂ ਬਿਨਾਂ ਹੱਥ ਛੱਡ ਕੇ ਲੈ ਜਾਂਦੀਆਂ ਹੁੰਦੀਆਂ। ਤੇ ਮੈਂ ਕਿਹਾ ਮੈਂ ਵੀ ਅੱਜ ਸਿੱਟ ਕੇ ਦੇਖੀ ਆ, ਪਰ ਥੋੜ੍ਹਾ ਗੋਹਾ ਹੋਣ ਹੋਣ ਕਰਕੇ ਮੈਂ ਤਾਂ ਇੱਦਾਂ ਕਰ ਲਿਆ, ਨਹੀਂ ਤਾਂ ਇਹ ਭਰਿਆ ਹੋਵੇ ਤਾਂ ਆਪਾਂ ਤੋਂ ਕਿੱਥੇ ਚੱਕਿਆ ਜਾਂਦਾ ਹਨਾ ਹੱਥ ਛੱਡ ਕੇ। ਪਹਿਲਾਂ ਦੇ ਬਜ਼ੁਰਗਾਂ ਦੀ ਗੱਲ ਹੀ ਹੋਰ ਹੁੰਦੀ ਸੀ ਹਨਾ। ਤੇ ਲਓ ਜੀ, ਇੱਥੇ ਹੁਣ ਮੈਂ ਕੁੱਟਣ ਲੱਗ ਗਈ ਸੀ ਮਸਾਲਾ, ਤੇ ਮੈਂ ਲਾਉਣੀ ਸੀ ਸਬਜ਼ੀ ਨੂੰ ਤੜਕਾ। ਤੇ ਮੈਂ ਕਿਹਾ ਪਹਿਲਾਂ ਸਬਜ਼ੀ ਨੂੰ ਤੜਕਾ ਲਾ ਕੇ ਰੱਖ ਦੇਵਾਂ, ਫਿਰ ਉਸ ਤੋਂ ਬਾਅਦ ਰੋਟੀ ਪਾਣੀ ਪਕਾਉਂਗੀ। ਅੱਜ ਨਾ ਸਵੇਰੇ ਸਬਜ਼ੀ ਨਹੀਂ ਬਣਾਈ ਸੀਗੀ ਸਵੇਰੇ, ਕਿਉਂਕਿ ਇਹਨਾਂ ਨੇ ਰੋਟੀ ਨਹੀਂ ਇੱਕ ਤਾਂ ਲੈ ਕੇ ਜਾਣੀ ਸੀ, ਇੱਕ ਨਾ ਕੱਲ੍ਹ ਸਬਜ਼ੀ ਲਿਆਈ ਨਹੀਂ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਸਬਜ਼ੀ ਲੈ ਕੇ ਆਇਓ, ਤੇ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਨਹੀਂ ਮਿਲਿਆ, ਇਹ ਲਿਆਈ ਨਹੀਂ। ਫਿਰ ਤੜਕੇ ਆਪਾਂ ਉਹੀ ਦਾਲ ਖਾ ਲਈ ਸੀ ਜਿਹੜੀ ਆਪਾਂ ਕੱਲ੍ਹ ਆਥਣੇ ਬਣਾਈ ਸੀ, ਉਹ ਪਈ ਸੀਗੀ। ਤੇ ਹੁਣ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਹੁਣ ਜੋਗੀ ਤਾਜ਼ੀ ਬਣਾ ਲੈਣੀ ਆ। ਤੇ ਮੇਰੀ ਆਦਤ ਮੈਂ ਜ਼ਿਆਦਾਤਰ ਕੂੰਡੇ 'ਚ ਹੀ ਕੁੱਟ ਕੇ ਬਣਾਉਣੀ ਆ, ਬਹੁਤ ਘੱਟ ਮੈਂ ਮਿਕਸੀ ਦਾ ਇਸਤੇਮਾਲ ਕਰਦੀ ਹਾਂ, ਕੂੰਡੇ ਵਰਗਾ ਸਵਾਦ ਨਹੀਂ ਹਨਾ ਮਿਕਸੀ 'ਚ ਆਉਂਦਾ। ਤੇ ਲਓ ਜੀ, ਇੱਥੇ ਹੁਣ ਮੈਂ ਲੱਗ ਗਈ ਸੀ ਰੋਟੀ ਲਾਉਣ, ਤੇ ਹਲੇ ਥੋੜ੍ਹਾ ਦਿਨ ਖੜਾ ਗਾ ਵੈਸੇ ਤੇ, ਪਰ ਨਾ ਐਂ ਹੈਗਾ ਵੀ ਇੱਕ ਤਾਂ ਮੈਂ ਫਿਰ ਦੁਬਾਰਾ ਨਹਾਉਣਾ ਗਾ, ਨਹਾ ਕੇ ਇੱਕ ਨਾ ਅੱਜ ਮਨ ਬੇੜਾ ਬੇਚੈਨ ਜਿਹਾ ਹੋਇਆ ਪਿਆ ਸੀ। ਮੈਂ ਕਿਹਾ ਵੀ ਚਲੋ ਥੋੜ੍ਹੀ ਦੇਰ ਵੀ ਮੂਲ ਮੰਤਰ ਦਾ ਪਾਠ ਕਰ ਲੂੰਗੀ। ਕਈ ਵਾਰੀ ਹੁੰਦਾ ਨਾ ਮਨ ਉਦਾਸ ਜਿਹਾ ਹੁੰਦਾ, ਬੇਚੈਨ ਜਿਹਾ ਹੁੰਦਾ, ਤਾਂ ਫਿਰ ਉਦੋਂ ਮੈਂ ਬਾਣੀ ਜਪ ਲੈਂਦੀ ਹਾਂ, ਮਨ ਨੂੰ ਸਕੂਨ ਜਿਹਾ ਮਿਲ ਜਾਂਦਾ, ਸ਼ਾਂਤੀ ਜਿਹੀ ਆ ਜਾਂਦੀ ਆ। ਤੇ ਬਾਕੀ ਐਂ ਹੁੰਦਾ ਰੋਟੀ ਲਾਉਣ ਵੇਲੇ ਪਸੀਨਾ ਬਹੁਤ ਆਉਂਦਾ ਹਨਾ।
ਤੇ ਬਾਕੀ ਹੁਣ ਮੰਮੀ ਗਏ ਹੋਏ ਆ, ਨਹੀਂ ਤਾਂ ਚੁੱਲ੍ਹੇ ਤੇ ਵੀ ਆਪਾਂ ਰੋਟੀ ਲਾ ਲੈਂਦੇ ਹਾਂ। ਚੁੱਲ੍ਹੇ ਤੇ ਕਈ ਲੋਕ ਸੋਚਦੇ ਨੇ ਵੀ ਗਰਮੀ 'ਚ ਔਖਾ, ਪਰ ਮੈਂ ਕਹਿੰਦੀ ਹਾਂ ਵਧੀਆ ਹੁੰਦਾ, ਕਿਉਂਕਿ ਬਾਹਰ ਰੋਟੀ ਲਾਉਣ ਨਾਲ ਹਨਾ ਹਵਾ ਤਾਂ ਲੱਗਦੀ ਰਹਿੰਦੀ ਹੈ ਘੱਟੋ ਘੱਟ, ਪਰ ਰਸੋਈ 'ਚ ਹਵਾ ਨਹੀਂ ਲੱਗਦੀ। ਪਰ ਇੱਕ ਗੱਲੋਂ ਵਧੀਆ ਵੀ, ਚਲੋ ਜਿੰਨਾ ਪਸੀਨਾ ਆਊਗਾ ਬੰਦਾ ਓਨਾ ਪਤਲਾ ਵੀ ਹੁੰਦਾ। ਤੇ ਪਤਲੇ ਤੋਂ ਯਾਦ ਆਇਆ ਨਾ, ਮੈਂ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜਦੋਂ ਤੁਸੀਂ ਚਾਹ ਬਣਾਉਂਦੇ ਆ ਨਾ, ਉਹਦੇ ਵਿੱਚ ਇੱਕ ਚੁੰਡੀ ਨਾ ਇੱਕ ਚੀਜ਼ ਦੀ ਪਾ ਲਿਆ ਕਰੋ। ਉਹਦੇ ਨਾਲ ਨਾ ਜਿਹੜਾ ਤੁਹਾਡਾ ਜਿਹੜਾ ਆਪਣਾ ਫੈਟ ਹੁੰਦਾ ਸਰੀਰ ਦਾ, ਉਹ ਘਟਣਾ ਸ਼ੁਰੂ ਹੋ ਜਾਂਦਾ। ਤੁਸੀਂ ਇਹ ਚੀਜ਼ ਕਰਕੇ ਦੇਖਿਓ। ਤੇ ਤੁਸੀਂ ਚਾਹ ਜਦੋਂ ਬਣਾਉਣੀ ਆ ਨਾ, ਤੇ ਇੱਕ ਤਾਂ ਇਹ ਚੀਜ਼ ਦਾ ਧਿਆਨ ਰੱਖਿਓ ਵੀ ਉਹਦੇ ਵਿੱਚ ਚੀਨੀ ਘੱਟ ਪਾਇਓ, ਹਨਾ, ਚੀਨੀ ਨਹੀਂ ਜ਼ਿਆਦਾ ਪਾਉਣੀ ਹੈਗੀ। ਕੋਸ਼ਿਸ਼ ਕਰਿਓ ਵੀ ਚਾਹ ਬਣਾਉਣ ਤੋਂ ਬਾਅਦ ਜਦੋਂ ਕੱਪ ਦੇ ਵਿੱਚ ਆਪਾਂ ਚਾਹ ਪਾ ਲੈਂਦੇ ਆ ਭਾਂਡੇ 'ਚ, ਉਦੋਂ ਚੀਨੀ ਪਾ ਲਓ, ਠੀਕ ਹੈ, ਥੋੜ੍ਹੀ ਪਾ ਲਓ ਤੇ ਜ਼ਿਆਦਾ ਨਹੀਂ ਪਾਉਣੀ। ਬਸ ਇੱਕ ਜੇ ਤੁਸੀਂ ਫਿੱਕੀ ਚਾਹ ਨਹੀਂ ਪੀ ਸਕਦੇ ਹੋ ਵੀ ਤਾਂ ਪਾਉਣੀ ਹੈ, ਨਹੀਂ ਤਾਂ ਜੇ ਤੁਸੀਂ ਫਿੱਕੀ ਪੀ ਸਕਦੇ ਹੋ ਫਿਰ ਉਹਨੂੰ ਰਹਿਣ ਹੀ ਦਿਓ, ਫਿਰ ਤਾਂ ਹੋਰ ਵੀ ਸੋਹਣਾ ਰਿਜ਼ਲਟ ਮਿਲੂਗਾ। ਤੇ ਉਹ ਤੋਂ ਬਾਅਦ ਜਦੋਂ ਚਾਹ ਬਣਾ ਲਈ ਨਾ, ਉਹਦੇ ਵਿੱਚ ਨਾ ਤੁਸੀਂ ਇੱਕ ਚੁੰਡੀ ਜਿਹੜੀ ਹੈਗੀ ਆ ਕਾਲੀ ਮਿਰਚ ਦੀ ਪਾ ਲਿਓ। ਹੁਣ ਤੁਸੀਂ ਸੋਚੋ ਕਾਲੀ ਮਿਰਚ ਨਾਲ ਕੀ ਹੋਊਗਾ। ਕਾਲੀ ਮਿਰਚ ਨਾ ਦੇਖੋ ਜਦੋਂ ਆਪਣੇ ਸਰੀਰ ਦੇ ਵਿੱਚ ਜਾਊਗੀ, ਰੋਜ਼ ਪਾਉਣਾ ਤੁਸੀਂ, ਐ ਨਹੀਂ ਵੀ ਇੱਕ ਦਿਨ, ਰੋਜ਼ ਇੱਕ ਚੁੰਡੀ ਜਿਹੜੀ ਹੈਗੀ, ਇੱਕ ਚੁਟਕੀ ਜਿਵੇਂ ਆਪਾਂ ਕਹਿੰਦੇ ਆ, ਤੇ ਉਹ ਤੁਸੀਂ ਚਾਹ ਦੇ ਵਿੱਚ ਪਾ ਲੈਣੀ। ਉਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਅੰਦਰ ਜਾ ਕੇ ਹੀਟ ਜਨਰੇਟ ਹੋਊਗੀ, ਉਹਦੇ ਨਾਲ ਥੋੜਾ ਹੋਰ ਤੁਹਾਨੂੰ ਪਸੀਨਾ ਆਊਗਾ, ਹਨਾ। ਤੇ ਦੇਖੋ ਇੱਕ ਚੀਜ਼ ਨਾ ਸਮਝਣ ਦੀ ਕੋਸ਼ਿਸ਼ ਕਰਿਓ, ਜਿੰਨਾ ਜ਼ਿਆਦਾ ਪਸੀਨਾ ਆਊਗਾ, ਜਿੰਨੀ ਜ਼ਿਆਦਾ ਮਤਲਬ ਕਿ ਕੈਲਰੀਜ਼ ਬਰਨ ਹੋਊਗੀ, ਜਿੰਨੀ ਕਿ ਮੱਚੂਗੀ ਕੈਲਰੀਜ਼, ਹਨਾ, ਪਸੀਨਾ ਜ਼ਿਆਦਾ ਆਊਗਾ, ਓਨਾ weight ਘਟੂਗਾ। ਤੇ ਇਹਦੇ ਹੋਰ ਵੀ ਕਈ ਫਾਇਦੇ ਨੇ, ਪਸੀਨੇ ਆਉਣ ਦੇ ਨਾਲ ਆਪਣੇ ਸਰੀਰ ਦੇ ਵਿੱਚੋਂ ਕਈ ਬਿਮਾਰੀਆਂ ਵੀ ਬਾਹਰ ਨਿਕਲਦੀਆਂ, ਆਪਾਂ ਤੰਦਰੁਸਤ ਹੁੰਨੇ ਆ, ਆਪਣੇ ਜਿਹੜੇ ਸਕਿਨ ਦੇ ਰੋਮ ਆ ਉਹ ਖੁੱਲਦੇ ਨੇ, ਸਕਿਨ ਦੀ ਸਫਾਈ ਹੁੰਦੀ ਆ, ਬਹੁਤ ਫਾਇਦੇ ਨੇ ਪਸੀਨਾ ਆਉਣ ਦੇ, ਹਨਾ। ਤੇ ਜੇ ਤੁਸੀਂ ਇੱਕ ਚੁੰਡੀ ਵੀ ਰੋਜ਼ ਪਾਉਣੀ ਸ਼ੁਰੂ ਕਰ ਦਿੱਤੀ ਨਾ, ਤਾਂ ਤੁਸੀਂ ਆਪ ਦੇਖੋਗੇ ਵੀ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜੂ, ਠੀਕ ਹੈ। ਤੇ ਮੈਂ ਵੀ ਇਹ ਚੀਜ਼ਾਂ ਟਰਾਈ ਕਰਦੀ ਰਹਿੰਦੀ ਆਂਗੀ, ਤੇ ਪਰ ਹੁਣ ਮੈਨੂੰ ਸਾਰੇ ਜਾਣੇ ਕਹਿੰਦੇ ਵੀ ਤੂੰ ਤੇਰਾ ਇੰਨਾ ਜ਼ਿਆਦਾ weight ਨਹੀਂ ਹੈਗਾ, ਵੀ ਇੰਨਾ ਕੁ ਤਾਂ ਹੋਣਾ ਚਾਹੀਦਾ। ਮੰਮੀ ਮੈਨੂੰ ਕਹਿੰਦੇ ਵੀ ਤੂੰ ਇੰਨਾ ਨਾ ਵੀ ਉਹ ਸੋਚ, ਵੀ ਇੰਨਾ ਕੁ ਤਾਂ ਹੋਣਾ ਚਾਹੀਦਾ, ਬੰਦਾ ਸੋਹਣਾ ਲੱਗਦਾ, ਬਾਹਲਾ ਪਤਲਾ ਜਿਹਾ ਵੀ ਨਹੀਂ ਸੋਹਣਾ ਲੱਗਦਾ। ਫਿਰ ਮੈਨੂੰ ਵੀ ਲੱਗਿਆ ਠੀਕ ਆ। ਤੇ ਬਾਕੀ ਹਾਂ ਥੋੜੀ ਜਿਹੀ ਗਰਮ ਜ਼ਰੂਰ ਹੁੰਦੀ ਆ ਕਾਲੀ ਮਿਰਚ, ਕਿਉਂਕਿ ਗਰਮ ਚੀਜ਼ ਨਾਲ ਹੀ ਜਿਹੜੀ ਕੈਲਰੀ ਆ ਉਹ ਮੱਚੂਗੀ, ਠੰਡੀ ਚੀਜ਼ ਨਾਲ ਨਹੀਂ ਕਦੇ ਮੱਚਦੀ। ਤੇ ਜੇ ਤੁਸੀਂ ਗਰਮੀਆਂ 'ਚ ਵੀ ਨਹੀਂ ਪੀਣਾ ਚਾਹੁੰਦੇ ਜਾਂ ਸਰਦੀਆਂ ਸ਼ੁਰੂ ਕਰ ਲਿਓ, ਕੋਈ ਪ੍ਰੋਬਲਮ ਨਹੀਂ। ਤੇ ਸਰਦੀਆਂ 'ਚ ਤਾਂ ਮੈਂ ਇੱਕ ਹੋਰ ਵੀ ਪਾਊਡਰ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਜਿਹੜਾ ਮੈਂ ਖੁਦ ਵੀ ਸਰਦੀਆਂ 'ਚ ਪੀਂਦੀ ਆ। ਮੈਂ ਗਰਮੀਆਂ 'ਚ ਉਹ ਨਹੀਂ ਪੀਂਦੀ, ਕਿਉਂਕਿ ਗਰਮੀਆਂ 'ਚ ਹਨਾ ਫਿਰ ਉਹ ਥੋੜਾ ਗਰਮੈਸ਼ ਕਰਦਾ ਆਪਾਂ ਨੂੰ। ਸੋ ਤਾਂ ਕਰਕੇ ਮੇਰੇ ਯਾਦ ਆ ਗਿਆ ਹੁਣ ਜਦੋਂ ਵੀ ਆਪਾਂ ਪਸੀਨੇ ਦੀ ਗੱਲ ਕੀਤੀ, weight ਘਟਣ ਦੀ ਗੱਲ ਕੀਤੀ, ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਵੀ ਬਹੁਤ ਵਧੀਆ ਚੀਜ਼ ਹੈ, ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ। ਇੱਕ ਚੁੰਡੀ ਹੀ ਪਾਉਣੀ ਆ, ਰੋਜ਼ ਚਾਹ ਦੇ ਵਿੱਚ ਪਾ ਲਿਆ ਕਰਿਓ, ਹਨਾ। ਪਰ ਪਕਾਉਣ ਵੇਲੇ ਚਾਹ 'ਚ ਨਹੀਂ ਪਾਉਣਾ, ਜਦੋਂ ਆਪਾਂ ਪੁਣ ਲਈ ਨਾ ਭਾਂਡੇ 'ਚ ਪਾਉਣੀ ਆ ਉਦੋਂ ਪਾਉਣੀ ਆ, ਇਹ ਗੱਲ ਦਾ ਧਿਆਨ ਰੱਖਿਓ। ਤੇ ਲੋ ਜੀ ਇੱਥੇ ਮੇਰੀ ਰੋਟੀ ਵੀ ਬਣ ਗਈ ਤੇ ਮੈਂ ਨਾ ਬਾਹਰ ਦੇਖ ਰਹੀ ਸੀ, ਮੈਨੂੰ ਲੱਗਿਆ ਵੀ ਬੈੜੀ ਖੁੱਲ ਗਈ, ਖੜਕਾ ਜਿਹਾ ਹੋ ਰਿਹਾ ਸੀਗਾ।
ਤੇ ਮੈਂ ਕਿਹਾ ਵੀ ਚੱਲ ਦੇਖਦੀ ਹਾਂ, ਪਰ ਉਹ ਵੈਸੇ ਹੀ ਮੈਨੂੰ ਭੁਲੇਖਾ ਪਿਆ ਸੀ। ਤੇ ਲਓ ਜੀ, ਫਟਾਫਟ ਮੈਂ ਰੋਟੀਆਂ ਵੀ ਬਣਾ ਲਈਆਂ। ਤੇ ਅੱਜ ਮੈਂ ਕੁੱਤਿਆਂ ਦੀ ਰੋਟੀਆਂ ਲਾਉਣੀਆਂ ਨਹੀਂ ਸੀਗੀਆਂ, ਮੈਂ ਥੋੜੇ ਚੌਲ ਪਏ ਸੀ, ਮੈਂ ਦੁਪਹਿਰੇ ਥੋੜੇ ਚੌਲ ਬਣਾਏ ਸੀਗੇ ਤੇ ਕੱਦੂ ਦੀ ਸਬਜ਼ੀ ਪਈ ਸੀ। ਮੇਰਾ ਦਿਲ ਕੀਤਾ ਵੀ ਕੱਦੂ ਦੀ ਸਬਜ਼ੀ ਨਾਲ ਚੌਲ ਖਾਵਾਂ ਥੋੜੇ ਜਿਹੇ, ਹਨਾ, ਕਦੇ ਕਦੇ ਮਨ ਜਾ ਕਰਦਾ। ਤੇ ਉਹਦਾ ਕਰਕੇ ਮੈਂ ਕਿਹਾ ਵੀ ਚੱਲ ਲੋੜ ਨਹੀਂ ਪੈਣੀ, ਥੋੜੀਆਂ ਜਿਹੀਆਂ ਬਈਆਂ ਰੋਟੀਆਂ ਪਈਆਂ ਸੀ, ਪਰ ਫਿਰ ਵੀ ਮੈਂ ਐਂਡ ਤੇ ਲਾਸਟ ਤੇ ਦੋ ਪੇੜੇ ਜਿਹੇ ਮੈਨੂੰ ਬਚਦੇ ਦਿਖੇ ਤੇ ਮੈਂ ਕਿਹਾ ਵੀ ਚੱਲ ਇਹਦੀ ਜਿਹੜੀ ਹੈਗੀ ਇਹਦੀਆਂ ਰੋਟੀਆਂ ਬਣਾ ਦਿੰਨੀ ਆ। ਤੇ ਫਿਰ ਵੀ ਮੈਂ ਉਹਦੇ ਚੋਂ ਵੀ ਨਹੀਂ ਥੋੜਾ ਆਟਾ ਬਚਾ ਲਿਆ ਸੀ, ਉਹ ਮੈਂ ਥੋੜਾ ਚੱਕਤਾ ਸੀ। ਮੈਂ ਕਿਹਾ ਚਲੋ ਸਵੇਰੇ ਇਹਦੀ ਕੁੱਤਿਆਂ ਦੀ ਰੋਟੀਆਂ ਬਣ ਜਾਣਗੀਆਂ। ਵੈਸੇ ਮੇਰੀ ਆਦਤ ਆ, ਗਰਮੀ ਦੇ ਹੋਵੇ ਚਾਹੇ ਸਰਦੀ ਹੋਵੇ, ਤੇ ਵੀ ਕੋਸ਼ਿਸ਼ ਮੇਰੀ ਇਹ ਹੁੰਦੀ ਆ ਵੀ ਤਿੰਨੋਂ ਟਾਈਮ ਜਾਂ ਜਦੋਂ ਵੀ ਰੋਟੀ ਲਾਉਣੀ ਉਦੋਂ ਹੀ ਮੈਂ ਆਟਾ ਗੁੰਨਾਂ। ਸਰਦੀਆਂ ਵਿੱਚ ਤਾਂ ਕਈ ਵਾਰ ਤਿੰਨ ਟਾਈਮ ਵੀ ਰੋਟੀ ਬਣਾ ਲੈਂਦੇ, ਪਰ ਗਰਮੀਆਂ 'ਚ ਆਪਾਂ ਦੋ ਟਾਈਮ ਹੀ ਬਣਾਉਣੇ ਆ, ਕਿਉਂਕਿ ਐਂ ਹੁੰਦਾ ਹਨਾ ਵੀ ਫਟਾਫਟ ਵੀ ਕੰਮ ਨਿਬੇੜ ਕੇ ਪਰੇ ਕਰੀਏ। ਦੁਪਹਿਰੇ ਕੰਮ ਚੁੱਲ੍ਹਾ ਜਗਾਉਣਾ ਜਾਂ ਰੋਟੀ ਬਣਾਉਣੀ ਬਹੁਤ ਔਖੀ ਆ। ਹਾਂ, ਕੋਈ ਰਿਸ਼ਤੇਦਾਰ ਆਇਆ ਹੋਵੇ ਫਿਰ ਜ਼ਰੂਰ ਲਾਉਂਦੇ ਆਪਾਂ। ਤੇ ਚਲੋ ਜੀ, ਹੁਣ ਆਪਣਾ ਹਨਾ ਵੀ ਇੱਥੇ ਰੋਟੀ ਪਾਣੀ ਦਾ ਵੀ ਨਿਬੜ ਗਿਆ ਤੇ ਮੈਂ ਤਾਂ ਤੁਹਾਨੂੰ ਮੂੰਹ ਕਰ ਰਹੀ ਸੀ, ਗਰਮੀ ਬਹੁਤ ਆ ਰਹੀ ਸੀ ਇੱਥੇ। ਤੇ ਮੈਂ ਕਿਹਾ ਵੀ ਚਲੋ ਫਟਾਫਟ ਵੀ ਰੋਟੀ ਲਾ ਕੇ ਬਾਹਰ ਜਾਵਾਂ, ਹਵਾ ਲਵਾਂ, ਉਸ ਤੋਂ ਬਾਅਦ ਨਹਾਉਂਗੀ ਹਨਾ, ਕਿਉਂਕਿ ਪਤਾ ਕੀ ਹੈ, ਨਹਾ ਕੇ ਉਹ ਤੋਂ ਬਾਅਦ ਰੋਟੀ ਲਾਈਏ ਫਿਰ ਪੈਣ ਨੂੰ ਜੀ ਨਹੀਂ ਕਰਦਾ, ਫਿਰ ਜੀ ਕਰਦਾ ਦੁਬਾਰਾ ਨਹਾਈਏ। ਫਿਰ ਮੇਰੀ ਆਦਤ ਆ ਮੈਂ ਨਹਾ ਕੇ ਕੱਪੜੇ ਜ਼ਰੂਰ ਬਦਲਨੇ ਆ, ਮੈਨੂੰ ਫਿਰ ਉਹੀ ਕੱਪੜੇ ਪਾਉਣ ਨੂੰ ਜੀ ਨਹੀਂ ਕਰਦਾ, ਤਾਂ ਕਰਕੇ ਫਿਰ ਮੈਂ ਰੋਟੀ ਲਾ ਕੇ ਨਹਾਉਂਗੀ ਤੇ ਨਾਲੇ ਆਇਆ ਵੀ ਰੋਟੀ ਸਦਿਆਂ ਖਾ ਲਾਂ।
ਪਹਿਲਾਂ ਅਰਮਾਨ ਬੁਲਟ ਪਰੇ ਕਰਨਾ ਸੀ।
ਤੁਸੀਂ ਨਹਾ ਕੇ ਆਉਂਗੇ?
ਹਾਂ, ਮੈਂ ਮਾੜੀ ਹਵਾ ਲੈ ਲਾਂ ਫਿਰ, ਨਹੀਂ ਤਾਂ ਗਰਮ ਸਰਦ ਹੋ ਜਾਊਗਾ। ਤੈਂ ਗੁਰਦੁਆਰਾ ਸਾਹਿਬ ਜਾਣਾ ਹੋਊ ਨਾ, ਫਿਰ ਤੂੰ ਪਹਿਲਾਂ ਨਹਾਉਣਾ, ਨਹਾ ਲਾ, ਬਾਬਾ ਜੀ ਲੱਗਣ ਵਾਲੇ ਨੇ। ਹੈ ਕਿੰਨੇ ਟਾਈਮ ਚ ਪਾਠ ਕਰ ਲੈਂਦਾ ਆਪ? ਅੱਛਾ, ਫਿਰ ਠੀਕ ਆ। ਮੈਂ ਕਿਹਾ ਨਹੀਂ ਤਾਂ ਪਹਿਲਾਂ ਤੂੰ ਨਹਾਇਆ। ਹਾਂਜੀ, ਹੁਣ ਥੋੜੀ ਦੇਰ ਹਵਾ ਲੈਣੀ ਆ ਜੀ, ਹਵਾ ਲੈ ਕੇ ਫਿਰ ਜਾਊਂਗੀ ਨਹਾਉਣ। ਕੰਮ ਸਾਰਾ ਆਪਣਾ ਹੋ ਗਿਆ ਤੇ ਨਹਾ ਕੇ ਨਹੀਂ ਜੀ, ਠੰਡੀ ਹਵਾ ਬਹੁਤ ਆ। ਅਰਮਾਨ ਬੁਲਟ ਅੰਦਰ ਕਰ ਦੇ ਪੁੱਤ, ਨਹੀਂ ਤਾਂ ਰਾਤ ਨੂੰ ਹਨੇਰੀ ਨੂਰੀ ਆ ਜੇ, ਮਿੱਟੀ ਭਰ ਜੂਗੀ। ਤੂੰ ਨਹਾ ਕੇ ਆਉਣਾ, ਪਹਿਲਾਂ ਨਹਾਇਆ।
ਹਾਂਜੀ, ਇੱਥੇ ਜੀ ਮੈਂ ਨਹਾ ਕੇ ਆ ਗਈ ਸੀ ਤੇ ਅਰਮਾਨ ਨਹਾ ਰਿਹਾ ਹੈਗਾ ਤੇ ਮੈਂ ਹੁਣ ਇੱਥੇ ਲੱਗੀ ਸੀ ਮੂਲ ਮੰਤਰ ਸਾਹਿਬ ਦਾ ਪਾਠ ਕਰਨ। ਮੇਰਾ ਨਾ ਅੱਜ ਮਨ ਥੋੜਾ ਬੇਚੈਨ ਜਿਹਾ ਸੀ। ਕਈ ਵਾਰੀ ਮਨ ਉਦਾਸ ਜਿਹਾ ਹੁੰਦਾ ਨਾ, ਤਾਂ ਫਿਰ ਮੈਨੂੰ ਐ ਹੁੰਦਾ ਵੀ ਚਲੋ ਹੋਰ ਨਾ ਸਹੀ ਤਾਂ ਵੀ ਦਿਨ ਦੇ ਟਾਈਮ ਮੂਲ ਮੰਤਰ ਸਾਹਿਬ ਦਾ ਪਾਠ ਕਰ ਲੈਂਦੀ ਹਾਂ, ਵੀ ਉਹਦੇ ਨਾਲ ਮਨ ਬਹੁਤ ਸ਼ਾਂਤ ਹੋ ਜਾਂਦਾ। ਆਥਣ ਵੇਲੇ ਰਹਿਰਾਸ ਸਾਹਿਬ ਜੀ ਮੈਂ ਕਦੇ ਕਦੇ ਕਰਦੀ ਹਾਂ। ਮੈਂ ਐਵੇਂ ਕਹਿ ਦੇਵਾਂ ਵੀ ਰੋਜ਼ ਰਹਿਰਾਸ ਸਾਹਿਬ ਕਰਦੀ ਹਾਂ। ਪਹਿਲਾਂ ਮੈਂ ਰੋਜ਼ ਕਰਦੀ ਹੁੰਦੀ ਸੀ ਰਹਿਰਾਸ ਸਾਹਿਬ ਤੇ, ਪਰ ਜਦੋਂ ਮੰਮੀ ਚਲੇ ਜਾਂਦੇ ਆ ਫਿਰ ਹਨਾ, ਉਦੋਂ ਨਹੀਂ ਤਾਂ ਆਥਣ ਦੀ ਰੋਟੀ ਉਹ ਬਣਾ ਲੈਂਦੇ ਆ, ਫਿਰ ਉਦੋਂ ਜ਼ਰੂਰ ਮਤਲਬ ਕਿ ਮੇਰਾ ਰਹਿਰਾਸ ਸਾਹਿਬ ਆਥਣ ਦਾ ਰਹਿ ਜਾਂਦਾ। ਤੇ ਬਾਕੀ ਹਾਂ, ਸਵੇਰ ਦਾ ਅੰਮ੍ਰਿਤ ਵੇਲੇ ਦਾ ਗੁਰੂ ਸਾਹਿਬ ਦੀ ਉਹ ਜ਼ਰੂਰ ਕਿਰਪਾ, ਪਰਮਾਤਮਾ ਦੀ ਮਿਹਰ ਹੈ। ਸੋ ਉਹ ਗੁਰੂ ਸਾਹਿਬ ਹਨਾ ਸੇਵਾ ਲੈ ਰਹੇ ਨੇ। ਤੇ ਦਿਨੇ ਜੇ ਮਨ ਕਰਦਾ ਤਾਂ ਮੈਂ ਇਦਾਂ ਹੀ ਮੂਲ ਮੰਤਰ ਸਾਹਿਬ ਕਰ ਲੈਂਦੀ ਹਾਂ ਕਦੇ ਕਦੇ। ਤੇ ਅਰਮਾਨ ਉਹਨੇ ਜਾਣਾ ਗੁਰਦੁਆਰਾ ਸਾਹਿਬ ਤੇ ਆਹ ਥੋੜੇ ਜਿਹੇ ਕੱਪੜੇ ਸੀਗੇ, ਇਹ ਵੀ ਮੈਂ ਧੋਤੇ ਸੀ। ਮੈਂ ਕਿਹਾ ਚਲੋ ਵੀ ਇਹ ਵੀ ਆਪਣਾ ਕੰਮ ਨਿਬੜਿਆ ਤੇ ਕੱਲ ਨੂੰ ਉਹੀ ਕੱਪੜੇ ਘੱਟ ਹੋਣਗੇ। ਤੇ ਬਾਕੀ ਮੇਰਾ ਸਾਰਾ ਕੰਮ ਨਿਬੜ ਗਿਆ ਸੀ। ਅਰਮਾਨ ਦੇ ਡੈਡੀ ਗਏ ਸੀ ਪਿੰਡ 'ਚ, ਕਿਸੇ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੇ ਸੰਸਕਾਰ ਤੇ ਗਏ ਹੋਏ ਸੀ, ਹਲੇ ਮੁੜੇ ਨਹੀਂ ਹੈਗੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਹਨਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਆ ਕਰੋ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।